ਬਹੁਤ ਦੁਖਦਾਈ ਹੈ ਜੀ। ਅਗਲੇ 2-3 ਦਿਨਾਂ 'ਚ ਬਰਸਾਤ ਬਹੁਤ ਜ਼ਿਆਦਾ ਪੈ ਗਈ ਹੈ ਹਿਮਾਚਲ 'ਚ, ਪਾਣੀ ਬਹੁਤ ਆ ਰਿਹਾ ਹੈ। ਮੈਂ ਸਾਰੇ ਪੰਜਾਬੀਆਂ ਨੂੰ ਆਹੀ ਬੇਨਤੀ ਕਰਦਾ, ਆਪਾਂ ਆਪਣੇ ਲੋਕਾਂ ਦੀ ਮਦਦ ਕਰੀਏ, ਜਿਹਦਾ ਕੁਛ ਜਿੰਨਾ ਵੀ ਸਾਧਨ ਹੈ। ਮੈਂ ਅਕਾਲੀ ਦਲ ਦੇ ਲੀਡਰਸ਼ਿਪ ਤੇ ਵਰਕਰਾਂ ਨੂੰ ਤਾਂ ਕਹਿ ਵੀ ਦਿੱਤਾ ਹੈ ਕਿ ਜਿੱਥੇ ਕੋਈ ਟਰੈਕਟਰ ਦੀ ਲੋੜ ਹੈ, ਕਿਸੇ ਕੋਈ ਜੇਸੀਬੀ ਲੋੜ ਹੈ, ਜੋ ਵੀ ਲੋੜ ਹੈ। ਪਰ ਦੁੱਖ ਇਸ ਗੱਲ ਦਾ ਹੈ, ਸਰਕਾਰ ਹੈ ਨਹੀਂ ਇੱਥੇ। ਭਗਵੰਤ ਮਾਨ ਛੁੱਟੀਆਂ ਮਨਾਉਣ ਦੇ ਤਮਿਲਨਾਡੂ ਬੈਠਾ ਹੈ। ਇਹ ਜਿਹਾ ਨਲਾਇਕ ਮੁੱਖ ਮੰਤਰੀ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ। ਸ਼ਰਮ ਆਉਂਦੀ ਹੈ ਕਹਿੰਦੇ ਕਿ ਸਾਡਾ ਮੁੱਖ ਮੰਤਰੀ ਹੋਵੇ।
ਚੋਣ ਪ੍ਰਚਾਰ ਕਰਨਾ ਹੈ, ਕੀ ਕਹਿਣਾ ਚਾਹੋਗੇ?
ਜਿਮਨੀ ਚੋਣ ਦੇ ਸਬੰਧ ਵਿੱਚ ਬਾਦਲ ਸਾਹਿਬ ਇੱਥੇ ਆਏ ਨੇ ਤੇ ਵੱਖ-ਵੱਖ ਪਿੰਡਾਂ ਵਿੱਚ ਉਹਨਾਂ ਦੌਰਾ ਰੱਖਿਆ ਵਾ, ਲੋਕਾਂ ਨੂੰ ਮਿਲ ਰਹੇ ਆ। ਬੜਾ ਉਤਸ਼ਾਹ ਵਾ ਲੋਕਾਂ ਵਿੱਚ, ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ ਬਹੁਤ ਜ਼ਿਆਦਾ ਤੇ ਬਸ ਵਧੀਆ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ ਆਉਣ ਵਾਲੀ ਜਿਮਨੀ ਚੋਣ ਦੀ?
ਲੋਕੀ ਵੇਖੋ, ਜਿਮਨੀ ਚੋਣ ਵਿੱਚ ਪੰਜਾਬ ਦਾ ਵੇਖੋ 10 ਸਾਲ ਵਿੱਚ ਕਿੰਨਾ ਨੁਕਸਾਨ ਹੋਇਆ, ਲੋਕਾਂ ਨੂੰ ਖੁਦ ਪਤਾ ਵਾ। ਲੋਕੀ ਆਪ ਹੀ ਆਪ ਮੁਹਾਰੇ ਹੀ ਤੁਰੇ ਆ ਹੁਣ।
ਹਾਂਜੀ ਭੈਣ ਜੀ, ਜਿਹੜਾ ਅੱਜ ਜਿਮਨੀ ਚੋਣ ਨੂੰ ਲੈ ਕੇ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਰਿਸਪੌਂਸ ਮਿਲ ਰਿਹਾ?
ਜੀ, ਇਹ ਇਕੱਠ ਬੂਥ ਵਾਈਜ਼ ਕੀਤਾ ਗਿਆ ਹੈ। ਬੂਥ ਵਾਈਜ਼ ਅਸੀਂ ਮੀਟਿੰਗ ਕਰਦੇ ਪਏ ਹਾਂ। ਜੋ ਵੀ ਆਪਣੇ ਪਰਸਨਲ ਪ੍ਰੋਬਲਮਸ, ਦੂਜੀਆਂ ਪ੍ਰੋਬਲਮ ਪਿੰਡਾਂ ਦੀਆਂ ਜੋ ਵੀ ਹੈ, ਸਾਰੀਆਂ ਆਪਾਂ ਪ੍ਰਧਾਨ ਜੀ ਨਾਲ ਡਿਸਕਸ ਕਰ ਰਹੇ ਹਾਂ। ਬੂਥ ਵਾਈਜ਼ ਮੀਟਿੰਗ ਚੱਲ ਰਹੀ ਹੈ ਜੀ।
ਕੀ ਲੱਗਦਾ, ਪਾਰਟੀ ਪ੍ਰਧਾਨ ਆਇਆ, ਕਿੰਨਾ ਕੁ ਲੋਕਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਜੀ, ਤੁਸੀਂ ਆਪ ਖੁਦ ਹੀ ਵੇਖ ਲਓ, ਬਹੁਤ ਜ਼ਿਆਦਾ ਇਕੱਠ ਹੋ ਰਹੇ ਆ ਪਿੰਡਾਂ ਵਿੱਚ। ਬਹੁਤ ਉਤਸ਼ਾਹ ਆ ਪ੍ਰਧਾਨ ਜੀ ਨੂੰ ਲੈ ਕੇ ਕਿ ਪ੍ਰਧਾਨ ਜੀ ਪਿੰਡਾਂ 'ਚ ਆ ਰਹੇ ਆ, ਬੂਥ ਵਾਈਜ਼ ਮੀਟਿੰਗ ਕਰ ਰਹੇ ਆ, ਪਰਸਨਲੀ ਲੋਕਾਂ ਨੂੰ ਜਾ ਕੇ ਮਿਲ ਰਹੇ ਆ।
ਕਿਹੜੇ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਰਹੇ?
ਮੁੱਦੇ, ਸਭ ਤੋਂ ਪਹਿਲਾਂ ਵੱਡਾ ਮੁੱਦਾ ਤਾਂ ਅਸੀਂ ਲਾਸਟ ਫਿਊ ਡੇਜ਼ ਤੋਂ ਅਸੀਂ ਇੱਕ ਵੀਡੀਓ ਵੀ ਕੀਤੀ ਸੀਗੀ, ਨਿਊਜ਼ ਚੈਨਲ ਨੂੰ ਦਿੱਤੀ ਸੀਗੀ ਵੀਡੀਓ। ਉਹ ਜਿਹੜੀ ਬਾਬਾ ਬੁੱਢਾ ਸਾਹਿਬ ਜੀ ਨੂੰ ਜਾਂਦਾ ਆ ਰਸਤਾ, ਪੁਲ ਜਿਹੜਾ ਆ, ਉਹ ਜਿਹੜਾ ਪੁਲ ਬਿਲਕੁਲ ਢੱਠਾ ਹੋਇਆ ਵਾ 3-4 ਸਾਲ ਤੋਂ। ਮਤਲਬ ਕਿ ਸਰਕਾਰ ਜਿਹੜੀ ਆਪਣੀ ਆਈ ਆ, ਸਾਲ ਤੋਂ ਪੂਰਾ ਉਹ ਡੈਮੇਜ ਹੋਇਆ ਪਿਆ ਪੁਲ, ਤੇ ਉਸ ਮੁੱਦੇ 'ਤੇ ਜ਼ਿਆਦਾ ਅਸੀਂ ਗੱਲ ਕਰ ਰਹੇ ਹਾਂ ਕਿਉਂਕਿ ਉਹ ਪੁਲ ਦੀ ਬਹੁਤ ਜ਼ਰੂਰਤ ਆ, ਉਹਨੂੰ ਬਣਨਾ ਚਾਹੀਦਾ ਆ ਜੀ। ਤੇ ਹੋਰ ਸੜਕਾਂ ਦੇ, ਆਪਣੇ ਸੀਵਰੇਜ ਦੀ ਪ੍ਰੋਬਲਮ ਤੇ ਨਸ਼ਿਆਂ ਵਿਰੁੱਧ ਅਸੀਂ ਕਰ ਰਹੇ ਹਾਂ, ਆਵਾਜ਼ ਉਠਾ ਰਹੇ ਹਾਂ।
ਬਿਲਕੁਲ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕੰਮ ਹੈ ਜਿਹੜਾ ਨਸ਼ਿਆਂ ਦੇ ਆ ਤੇ ਲੋਕਾਂ ਦੇ ਜਿਹੜੇ ਪੁੱਤ ਜਿਹੜੇ ਚਿੱਟੇ ਦੀ ਨਸ਼ੇ ਨਾਲ ਮਰ ਰਹੇ, ਤੇ ਇਸ ਸੰਬੰਧੀ ਕੀ ਕਰ ਰਹੀ ਹੈ ਸਰਕਾਰ?
ਜੀ।
ਜੇ ਬਣਦੀ ਹੈ ਸਰਕਾਰ ਤੇ ਕੀ ਕਰੂਗੀ?
ਜੀ, ਸਭ ਤੋਂ ਪਹਿਲਾਂ ਤਾਂ ਮੁੱਦਾ ਹੀ ਇਹੀ ਹੁੰਦਾ ਹੈ ਕਿਉਂਕਿ ਪਿੰਡ ਪਿੰਡ ਜਦੋਂ ਅਸੀਂ ਚੋਣ ਪ੍ਰਚਾਰ ਲਈ ਜਾਂਦੇ ਹਾਂ, ਸਭ ਤੋਂ ਪਹਿਲਾਂ ਜਿਹੜੀਆਂ ਮਾਵਾਂ ਵਿਚਾਰੀਆਂ ਵਿਲਕਦੀਆਂ ਆ, ਉਹਨਾਂ ਦੇ ਪੁੱਤ ਜਿਹੜੇ ਆ ਨਸ਼ਿਆਂ ਦੇ ਆਦੀ ਹੋਏ ਪਏ ਆ, ਪਰਿਵਾਰ ਜਿਹੜੇ ਉਹ ਬਰਬਾਦ ਹੋ ਰਹੇ ਆ। ਸਭ ਤੋਂ ਵੱਡੀ ਮੁਹਿੰਮ ਅਸੀਂ ਕਮੇਟੀਆਂ ਬਣਾਵਾਂਗੇ ਨਸ਼ਿਆਂ ਵਿਰੁੱਧ, ਜਿਹੜੇ ਆ ਅਸੀਂ ਕਮੇਟੀ ਚਲਾਵਾਂਗੇ ਤੇ ਬਸ ਜੀ।
ਜਿਸ ਤਰੀਕੇ ਨਾਲ ਤੁਹਾਨੂੰ ਚੋਣਾਂ ਤੋਂ ਪਹਿਲਾਂ ਇੰਨਾ ਵੱਡਾ ਸਹਿਯੋਗ ਮਿਲਦਾ, ਕੀ ਲੱਗਦਾ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਣਗੇ ਤੁਹਾਡੇ ਨਾਲ?
ਜੀ ਬਿਲਕੁਲ, ਹੁਣ ਤੱਕ ਤਾਂ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ। ਬਹੁਤ ਪਾਰਟੀ ਜਿਹੜੀਆਂ, ਜਿਸ ਤਰ੍ਹਾਂ ਕਾਂਗਰਸ ਆਪ ਦੇ ਜਿਹੜੇ ਆਗੂ ਨੇ, ਉਹ ਸਾਡੇ ਨਾਲ ਸ਼ਾਮਲ ਹੋ ਰਹੇ ਨੇ ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਆ, ਉਹਨਾਂ ਦੇ ਹੁੰਦਿਆਂ ਹੋਇਆਂ ਕੋਈ ਵਿਕਾਸ ਨਹੀਂ ਹੋਇਆ। ਤੋ ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਹੀ ਸਾਡੀ ਖੇਤਰੀ ਪਾਰਟੀ ਆ ਤੇ ਉਹੀ ਵਿਕਾਸ ਕਰਾਏਗੀ, ਤੇ ਸੋ ਲੋਕਾਂ ਨੂੰ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ ਇਹਦੇ ਨਾਲ।
ਵੋਟਰਾਂ ਨੂੰ ਬੀਬੀ ਜੀ ਦੇ ਹੱਕ 'ਚ ਕਿਹੜੀ ਅਪੀਲ ਕਰਨੀ ਚਾਹੋਗੇ?
ਸੌਰੀ?
ਹਲਕੇ ਦੇ ਵਿੱਚ ਜਿਹੜੇ ਲੋਕਾਂ ਨੂੰ ਬੀਬੀ ਦੇ ਹੱਕ ਦੇ ਵਿੱਚ ਕਿਸ ਤਰ੍ਹਾਂ ਦੀ ਅਪੀਲ ਕਰਨੀ?
ਜੀ, ਮੈਂ ਇਹ ਅਪੀਲ ਕਰਨਾ ਚਾਹਾਂਗੀ ਕਿ ਇਹ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਲਾ ਲਓ ਤੁਸੀਂ। ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਨੇ। ਤੁਸੀਂ ਆਪਣੇ ਪਰਿਵਾਰ ਦੇ ਮੈਂਬਰ ਨੂੰ ਵੋਟ ਪਾਉਣੀ ਆ ਤਾਂ ਜੋ ਅਸੀਂ ਵਿਧਾਨ ਸਭਾ ਵਿੱਚ ਆਪਣੀ ਗੱਲ ਰੱਖ ਸਕੀਏ। ਵਿਧਾਨ ਸਭਾ ਵਿੱਚ ਜਦੋਂ ਆਪਣੇ ਐਮਐਲਏ ਬਣ ਜਾਂਦੇ ਆ, ਕਿਸੇ ਨੂੰ ਉੱਥੇ ਵੇਖਿਆ ਨਹੀਂ ਅਸੀਂ ਕਦੀ ਵੀ, ਆਪਣੇ ਤਰਨਤਾਰਨ ਦੀ ਕਦੀ ਆਵਾਜ਼ ਨਹੀਂ ਉਠਾਈ, ਮੁੱਦਿਆਂ ਦੀ ਆਵਾਜ਼ ਨਹੀਂ ਉਠਾਈ। ਸੋ ਅਸੀਂ ਇਹ ਆਵਾਜ਼ ਉਠਾਵਾਂਗੇ, ਆਪਣੇ ਜੋ ਵੀ ਮੁੱਦੇ ਆ ਉਹ ਵਿਧਾਨ ਸਭਾ ਹਲਕਾ ਵਿੱਚ ਲੈ ਕੇ।